ਅੰਮ੍ਰਿਤਸਰ ਵਿੱਚ ਕਾਲੇ ਦਲਵਾਰ ਪੰਜਾਬ ਦੇ ਆਗੂ ਸ਼ਮਸ਼ੇਰ ਸਿੰਘ ਪੱਧਰੀ ਦੀ ਅਗਵਾਈ ਹੇਠ ਇੱਕ ਵਫ਼ਦ ਵੱਲੋਂ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਸੌਂਪਿਆ ਗਿਆ ਇਸ ਮੌਕੇ ਪੱਧਰੀ ਨੇ ਕਿਹਾ ਕਿ ਪੰਜਾਬ ਦੇ ਸਰਕਾਰੀ ਦਫ਼ਤਰਾਂ ਦਾ ਕੰਮਕਾਜ ਪੰਜਾਬੀ ਭਾਸ਼ਾ ਵਿੱਚ ਹੋਣਾ ਚਾਹੀਦਾ ਹੈ ਉਹਨਾਂ ਨੇ ਡਾਕ ਖਾਨਿਆਂ ਅਤੇ ਸੈਂਟਰਲ ਵਿਭਾਗਾਂ ਵਿੱਚ ਹਿੰਦੀ ਅਤੇ ਅੰਗਰੇਜ਼ੀ ਦੀ ਵਧੇਕ ਵਰਤੋਂ ਤੇ ਇਤਰਾਜ਼ ਜਤਾਇਆ ਪੱਧਰੀ ਨੇ ਦੱਸਿਆ ਕਿ ਸੰਵਿਧਾਨ ਪੰਜਾਬੀ ਮਾਤ ਭਾਸ਼ਾ ਦੀ ਰੱਖਿਆ ਦਾ ਅਧਿਕਾਰ ਦਿੰਦਾ ਹੈ ਉਨਾਂ ਮੰਗ ਕੀਤੀ ਕਿ ਸਰਕਾਰੀ ਦਫ਼ਤਰਾਂ ਦੇ ਬੋਰਡ ਪਹਿਲਾ ਪੰਜਾਬੀ ਵਿੱਚ ਲਗਾਏ ਜਾਣ ਅਤੇ ਲੋਕਾਂ ਨਾਲ ਡੀਲਿੰਗ ਵੀ ਪੰਜਾਬੀ ਵਿੱਚ ਕੀਤੀ ਜਾਵੇ। ਡੀਸੀ ਦਫ਼ਤਰ ਵੱਲੋਂ ਭਰੋਸਾ ਦਿੱਤਾ ਗਿਆ ਕਿ ਇਸ ਸੰਬੰਧੀ ਘਰ ਜ਼ਰੂਰੀ ਕਾਰਵਾਈ ਸ਼ੁਰੂ ਕੀਤੀ ਜਾਵੇਗੀ। ਅਸੀਂ ਅੱਜ ਅਕਾਲੀ ਦਲ ਵਾਰਿਸ ਪੰਜਾਬ ਦੇ ਵੱਲੋਂ ਅੰਮ੍ਰਿਤਸਰ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦੇਣ ਵਾਸਤੇ ਆਏ ਸੀ। ਉਹ ਇਸ ਸੰਬੰਧ ਦੇ ਵਿੱਚ ਆ ਕਿ ਜਿਹੜੇ ਸਰਕਾਰੀ ਵਿਭਾਗ ਨੇ ਪਰੇ ਪੂਰੇ ਪੰਜਾਬ ਦੇ ਵਿੱਚ ਖਾਸ ਕਰਕੇ ਜਿਹੜੇ ਅੰਮ੍ਰਿਤਸਰ ਦੇ ਵਿੱਚ ਜੋ ਸਾਡੀ ਨੋਟਿਸ ਦੇ ਵਿੱਚ ਆਏ ਨੇ ਉੱਥੇ ਜਿਹੜੇ ਸੈਂਟਰਲ ਗਵਰਨਮੈਂਟ ਦੇ ਵਿਭਾਗ ਆ ਜਾਂ ਪੰਜਾਬ ਸਰਕਾਰ ਦੇ ਕਈ ਵਿਭਾਗ ਆ ਜਿਨ੍ਹਾਂ ਵਿੱਚ ਜ਼ਿਆਦਾਤਰ ਜਿਹੜੇ ਉੱਥੇ ਡੀਲਿੰਗ ਕਰਦੇ ਨੇ ਜਿਹੜੇ ਕਾਰਜ ਭਾਰ ਸੰਭਾਲਦੇ ਕਲਰਕ ਨੇ ਜਾਂ ਲੋਕਾਂ ਨਾਲ ਜਿਨ੍ਹਾਂ ਦਾ ਰابطਾ ਰਹਿੰਦਾ ਉਹ ਹਿੰਦੀ ਭਾਸ਼ਾ ਦੀ ਵਰਤੋਂ ਕਰਦੇ ਆ ਤੇ ਹੋਰ ਵੀ ਕਈ ਥਾਵਾਂ ਤੇ ਸੈਂਟਰਲ ਡਿਪਾਰਟਮੈਂਟ ਦੇ ਜਿਹੜੇ ਵਿਭਾਗ ਆ ਜਿਵੇਂ ਵੱਡਾ ਡਾਕਖਾਨਾ ਆ ਤਿੰਨ ਚਾਰ ਦਿਨ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਆ ਜਿਦੇ ਵਿੱਚ ਮੈਂ ਹੀ ਉਹ ਵੀਡੀਓ ਵੀਡੀਓ ਦੇ ਵਿੱਚ ਸੀਗਾ ਉਹਦੇ ਵਿੱਚ ਇਹ ਵੇਖਿਆ ਜਾ ਰਿਹਾ ਕਿ ਜਿੰਨੇ ਵੀ ਉਥੇ ਬੋਰਡ ਲੱਗੇ ਹੋਏ ਨੇ ਉਹ ਸਿਰਫ ਤੇ ਸਿਰਫ ਅੰਗਰੇਜ਼ੀ ਭਾਸ਼ਾ ਵਿੱਚ ਲੱਗੇ ਰਿਹਾ ਜਦੋਂ ਕਿ ਸਾਡੇ ਜਿਹੜੇ ਇੱਥੇ ਪੰਜਾਬ ਦੇ ਵਿੱਚ ਹੁੰਦਿਆਂ ਸਾਰਾ ਕੁਝ ਜਿਹੜਾ ਵਾ ਉਹ ਪਹਿਲੀ ਭਾਸ਼ਾ ਪੰਜਾਬੀ ਆ ਸਾਡੀ ਮਾਤ ਭਾਸ਼ਾ ਵਾ ਉਥੇ ਜਿਹੜੇ ਬੋਰਡ ਆ ਉਹ ਪੰਜਾਬੀ ਭਾਸ਼ਾ ਚ ਲੱਗੇ ਹੋਣੇ ਚਾਹੀਦੇ ਆ ਦੂਸਰੀ ਗੱਲ ਜਿਹੜੇ ਅਧਿਕਾਰੀ ਨੇ ਉਹ ਆਏ ਹੋਏ ਇੱਥੇ ਪੰਜਾਬ ਦੇ ਜਿਹੜੇ ਲੋਕ ਜਿਹੜੇ ਕੰਮ ਕਰਾਉਣ ਆਉਂਦੇ ਆ ਡਬੜੇ ਡਾਕਖਾਨੇ ਦੇ ਵਿੱਚੋਂ ਹੋਰ ਵੀ ਕਈ ਵਿਭਾਗ ਆ ਉਹਨਾਂ ਨਾਲ ਹਿੰਦੀ ਚ ਗੱਲ ਕਰਦੇ ਆ ਤੇ ਜੇ ਉਹਨਾਂ ਨੂੰ ਕੋਈ ਪੰਜਾਬੀ ਦੇ ਵਿੱਚ ਕੋਈ ਲਿਖਿਆ ਕੋਈ ਪੱਤਰ ਚਾ ਚਿੱਠੀ ਕੋਈ ਦਿੰਦੇ ਆ ਤੇ ਉਹਨਾਂ ਨੂੰ ਉਹ ਜਿਹੜੀ ਨਾ ਹੀ ਉਹਨਾਂ ਨੂੰ ਬੋਲਣੀ ਆਉਂਦੀ ਆ ਪੰਜਾਬੀ ਤੇ ਉਹ ਆਪਣੀ ਭਾਸ਼ਾ ਵਿੱਚ ਬੋਲਣ ਨੂੰ ਹੀ ਅਗਲੇ ਨੂੰ ਮਜਬੂਰ ਕਰਦੇ ਆ ਸੋ ਇਹਦੇ ਸਬੰਧ ਦੇ ਵਿੱਚ ਅਸੀਂ ਅੱਜ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਨਹੀਂ ਹਣਾਏ ਸੀ ਜੋ ਅਸੀਂ ਦਫ਼ਤਰ ਦੇ ਵਿੱਚ ਦੇ ਦਿੱਤਾ ਵਾ ਉਥੇ ਵੇਖਿਆ ਜਾ ਰਿਹਾ ਦਫ਼ਤਰਾਂ ਦੇ ਵਿੱਚ ਅਸੀਂ ਮੰਗ ਕਰਨ ਆਏ ਆ ਕਿ ਜਿਹੜੇ ਪਹਿਲੀ ਤੇ ਗੱਲ ਉਥੇ ਜਿਹੜੇ ਬੋਰਡ ਆ ਉਹ ਪੰਜਾਬੀ ਭਾਸ਼ਾ ਦੇ ਵਿੱਚ ਲਾਏ ਜਾਣ ਦੂਸਰੀ ਗੱਲ ਆ ਜਿਹੜੀ ਜਿਹੜੇ ਉਥੇ ਅਧਿਕਾਰੀ ਲਾਏ ਕਰਮਚਾਰੀ ਜਿਹੜੇ ਕੰਮ ਕਰ ਰਹੇ ਆ ਕਾਊਂਟਰ ਤੇ ਡੀਲਿੰਗ ਕਲਰਕ ਨੇ ਜਿਹੜੇ ਉਹ ਪੰਜਾਬੀ ਭਾਸ਼ਾ ਜਾਣਦੇ ਹੋਣ ਉਹਨਾਂ ਨੂੰ ਪੰਜਾਬੀ ਜਿਹੜੀ ਚੰਗੀ ਤਰ੍ਹਾਂ ਬੋਲਣੀ ਲਿਖਣੀ ਤੇ ਸਮਝਣੀ ਤੇ ਪੜਵੀ ਆਉਂਦੀ ਹੋਵੇ ਇਹ ਇਹ ਅਸੀਂ ਮੰਗ ਪੱਤਰ ਲੈਣ ਆਇਆ ਸੋ ਇਹਦੇ ਸਬੰਧ ਦੇ ਵਿੱਚ ਅਸੀਂ ਅਲ ਡਿਸਿਡ ਆਫ ਡ੍ਰਾਈਵ ਜੇਕਰ ਆਂਦੀ ਗੱਲ ਕਰ ਰਹੇ ਜੇ ਉਹ ਸੈਂਟਰ ਦਾ ਹੈਗਾ ਤੇ ਸੈਂਟਰ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਕਿਸੇ ਦੇ ਵੀ ਬਦਲੀ ਹੋ ਕੇ ਆ ਸਕਦੇ ਆ ਹਾਂਜੀ ਤੇ ਨਾਲੇ ਹਿੰਦੀ ਭਾਸ਼ਾ ਦੀ ਗੱਲ ਹਿੰਦੀ ਭਾਸ਼ਾ ਇੱਕ ਨੈਸ਼ਨਲ ਲੈਂਗੁਏਜ ਜਾਂਦੀ ਹੈ ਪੰਜਾਬੀ ਇੱਕ ਮਤਲਬ ਕਿ ਪੰਜਾਬ ਦੀ ਭਾਸ਼ਾ ਹੈ ਹਾਂਜੀ ਪਰ ਉਹ ਆਪਣਾ ਸੈਂਟਰ ਦਾ ਹਲਕਾ ਹੈਗਾ ਸੈਂਟਰ ਤੋਂ ਬਦਲੀ ਹੋ ਕੇ ਬੰਦਾ ਕਰ ਰਿਹਾ ਸੀ ਮੈਂ ਦਿੱਲੀ ਤੋਂ ਆਇਆ ਹਾਂ ਇਸ ਕਰਕੇ ਉਹਨੂੰ ਦਿੱਕਤ ਆਈ ਸੀ ਨਹੀਂ ਇਹੋ ਜੀ ਕੋਈ ਗੱਲ ਨਹੀਂ ਜੀ ਇਹਦੇ ਵਿੱਚ ਜਿਹੜੀ ਸੈਂਟਰ ਡਿਪਾਰਟ ਜਾਂ ਹੋਰਾਂ ਸੂਬਿਆਂ ਤੋਂ ਗੈਰ ਪੰਜਾਬੀ ਸੂਬਿਆਂ ਤੋਂ ਜਿਹੜੇ ਬੰਦੇ ਇੱਥੇ ਕਰਮਚਾਰੀ ਬਦਲ ਕੇ ਆਉਂਦੇ ਆ ਸਰਕਾਰ ਦਾ ਇੱਕ ਪ੍ਰਵਧਾਨ ਆ ਜਿਹਦੇ ਵਿੱਚ ਉਹਨਾਂ ਨੂੰ ਇੱਥੋਂ ਦੀ ਜਿਹੜੀ ਲੋਕਲ ਭਾਸ਼ਾ ਉਹ ਆਉਣੀ ਲਾਜ਼ਮੀ ਆ ਤੇ ਖਾਸ ਤਰਤੇ ਟ੍ਰੇਨਿੰਗ ਟ੍ਰੇਨਰ ਵੀ ਹੁੰਦੇ ਨੇ ਜਿਹੜਾ ਉਹਨਾਂ ਨੂੰ ਭਾਸ਼ਾ ਬੋਲਣੀ ਸਿਖਾਉਂਦੇ ਆ ਪੜ੍ਹਨੀ ਸਿਖਾਉਂਦੇ ਆ ਤੇ ਫੇਰ ਉਹ ਇੱਥੋਂ ਦੇ ਲੋਕਾਂ ਨਾਲ ਪੰਜਾਬੀ ਹੁਣ ਇੱਕ ਕਰਮਚਾਰੀ ਦੇ ਬਦਲੇ ਸਾਰਾ ਮੰਨ ਲਓ ਇੱਕ ਅੰਮ੍ਰਿਤਸਰ ਦੇ ਲੋਕ ਆ ਉਹ ਪੰਜਾਬੀ ਚ ਗੱਲ ਕਰਦੇ ਆ ਉਹ ਇੱਕ ਕਰਮਚਾਰੀ ਦੀ ਪੰਜਾਬੀ ਬੋਲਣ ਦੀ ਬਜਾਏ ਉਹ ਹਿੰਦੀ ਚ ਬੋਲਣਾ ਸ਼ੁਰੂ ਕਰ ਦੇਣ ਤੇ ਇਹ ਤੇ ਬਿਲਕੁਲ ਗਲਤ ਆ ਨਾ ਇਹ ਤੇ ਜਾਇਜ਼ ਹੀ ਨਹੀਂਗਾ ਉਹਨੂੰ ਪੰਜਾਬੀ ਆਉਣੀ ਹੋਣੀ ਚਾਹੀਦੀ ਆ ਔਰ ਇਹ ਰੂਲ ਦੇ ਵਿੱਚ ਵੀ ਆ ਕਿ ਜਿਹੜਾ ਜਿਹੜੇ ਸੂਬੇ ਦੇ ਵਿੱਚ ਕਰਮਚਾਰੀ ਜਾਊਗਾ ਉਹਨੂੰ ਉੱਥੋਂ ਦੀ ਜਿਹੜੀ ਲੋਕਲ ਭਾਸ਼ਾ ਵਾ ਉਹ ਆਉਣੀ ਲਾਜ਼ਮੀ ਆ ਔਰ ਜਿਹੜਾ ਸਵਿਧਾਨ ਦਾ ਆਰਟੀਕਲ 29 ਆ ਤੇ 350ਏ ਆ ਉਹਦੇ ਅਧੀਨ ਸਾਨੂੰ ਆਪਣੇ ਸੂਬੇ ਦੇ ਇੱਕ ਪੰਜਾਬੀ ਹੋਣ ਦੇ ਨਾਤੇ ਸਾਡੀ ਆਪਣੀ ਪੰਜਾਬੀ ਮਾਤ ਭਾਸ਼ਾ ਦੀ ਜਿਹੜੀ ਰੱਖਿਆ ਕਰਨੀ ਆ ਉਹ ਸਾਡਾ ਅਧਿਕਾਰ ਆ ਅਸੀਂ ਆਪਣੀ ਮਾਤ ਭਾਸ਼ਾ ਦੇ ਲਈ ਕੁਛ ਵੀ ਆਪਣਾ ਸਟੈਂਡ ਲੈ ਸਕਦੇ ਆ ਕਿਸੇ ਵੀ ਤਰ੍ਹਾਂ ਸਾਨੂੰ ਆਪਣੀ ਮਾਤ ਭਾਸ਼ਾ ਜਿਹੜੀ ਆ ਉਹ ਪਹਿਲ ਦੇ ਨੰਬਰ ਤੇ ਉਹਨਾਂ ਅਧਿਕਾਰੀਆਂ ਦੇ ਵੱਲੋਂ ਕੋਈ ਆਸ਼ਵਾਸਨ ਦਿੱਤਾ ਗਿਆ। ਅ ਅਜੀਤ ਜੀ ਆ ਮੈਂ ਮੰਗ ਪੱਤਰ ਦਿੱਤਾ ਵਾ ਬਾਕੀ ਉਥੇ ਡੀਸੀ ਦਫਤਰ ਵੀ ਤੁਹਾਡੇ মিডিਆ ਵਾਲੇ ਸਾਰੇ ਪਹੁੰਚੇ ਸੀ ਸਵੇਰੇ ਉਥੇ ਬੁਲਾਇਆ ਗਿਆ ਸੀ ਤੇ ਉਹ ਡੀਸੀ ਦਫਤਰ ਜਿਹੜੇ ਡਾਕ ਘਰ ਵਾਲੇ ਜੀਪੋ ਵਾਲੇ ਵੱਡੇ ਡਾਕਾਂ ਵਾਲੇ ਉਥੇ ਬੁਲਾਇਆ ਗਿਆ ਸੀ ਉਹਨਾਂ ਨੇ ਆਸ਼ਵਾਸਨ ਦਿੱਤਾ ਵਾ ਕਿ ਅਸੀਂ ਜਲ ਤੋਂ ਜਲਦੀ ਜਿਹੜੇ ਬੋਰਡ ਆ ਉਹ ਸਾਰੇ ਪੰਜਾਬੀ ਚ ਕਰਾਂਗੇ ਕਿਉਂਕਿ ਬਾਹਰ ਕੁਝ ਬੋਰਡ ਆ ਉਹ ਪੰਜਾਬੀ ਚ ਲੱਗੇ ਪਰ ਅੰਦਰ ਜਿਹੜੀਆਂ ਖਿੜਕੀਆਂ ਨੇ ਉਹ ਸਾਰੀਆਂ ਅੰਗਰੇਜ਼ੀ ਚ ਉਹ ਉਹਨਾਂ ਨੇ ਸ਼্বাসਨ ਦਿੱਤਾ ਕਿ ਅਸੀਂ ਪੰਜਾਬੀ ਚ ਕਰ ਦਿਆਂਗੇ ਇਕੱਲੇ ਪੰਜਾਬੀ ਚ ਹੀ ਕਿਤੇ ਜਾਂ ਨਹੀਂ ਜਾਂ ਪੰਜਾਬੀ ਨਾਲ ਜੋੜੀ ਜਾਵੇ ਵੇਖੋ ਸਾਨੂੰ ਦੂਸਰੀ ਕਿਸੇ ਵੀ ਭਾਸ਼ਾ ਚ ਕੋਈ ਦਿੱਕਤ ਨਹੀਂ ਹੈ ਜਦੋਂ ਸਾਨੂੰ ਕਿਸੇ ਭਾਸ਼ਾ ਦੂਸਰੀ ਤੋਂ ਦਿੱਕਤ ਨਹੀਂ ਆ ਫਿਰ ਸਾਡੀ ਭਾਸ਼ਾ ਤੋਂ ਵੀ ਕਿਸੇ ਨੂੰ ਦਿੱਕਤ ਨਹੀਂ ਹੋਣੀ ਚਾਹੀਦੀ ਤੇ ਪੰਜਾਬੀ ਸੂਬਾ ਵਾ ਪੰਜਾਬੀ ਪੰਜਾਬ ਦੇ ਅਸੀਂ ਰਹਿਣ ਵਾਲੇ ਆ ਪੰਜਾਬੀ ਸਭ ਤੋਂ ਉੱਪਰ ਲਿਖੀ ਹੋਣੀ ਚਾਹੀਦੀ ਆ ਦੂਸਰੀਆਂ ਪਛਾਵਾਂ ਜਿਹੜੀਆਂ ਹਿੰਦੀ ਇੰਗਲਿਸ਼ ਜਾਂ ਹੋਰ ਵੀ ਕਿਸੇ ਭਾਸ਼ਾ 'ਚ ਲਿਖਣਾ ਸਾਨੂੰ ਕੋਈ ਪ੍ਰੋਬਲਮ ਨਹੀਂ ਆ ਪਰ ਪੰਜਾਬੀ ਲਿਖੀ ਹੋਣੀ ਬਹੁਤ ਜ਼ਰੂਰੀ ਆ ਕਿਉਂਕਿ ਪੰਜਾਬ ਦੇ ਸਾਡੇ ਸ਼ਹਿਰ ਦੇ ਪੰਜਾਬ ਦੇ ਰਹਿਣ ਵਾਲੇ ਲੋਕੀ ਉੱਥੇ ਜਾ ਕੇ ਉਹਨਾਂ ਨਾਲ ਡੀਲ ਕਰਦੇ ਆ